ਜਿਹਨੇ ਵੀ ਕੀਤੀ ਹੈ ਬੇਅਦਬੀ, ਉਹਦੇ ਪਰਿਵਾਰ ਦਾ ਕੱਖ ਨਾ ਰਹੇ। ਜਿਨ੍ਹਾਂ ਨੇ ਵੀ ਬੇਅਦਬੀ ਕੀਤੀ ਹੈ ਤੇ ਜਿਹੜਾ ਨੇ ਆਪਣੀ ਸਿਆਸਤ ਕੀਤੀ ਹੈ, ਉਹਨਾਂ ਦਾ ਕੱਖ ਰਹਿਣਾ ਨਹੀਂ। ਮੈਂ ਤੁਹਾਨੂੰ ਅੱਜ ਦੱਸਾਂ, ਕਿਸੇ ਵੀ ਧਰਮ ਦੇ ਮਾਮਲੇ 'ਚ ਜਿੱਥੇ ਕੋਈ ਬੇਅਦਬੀ ਹੋਏ ਜਾਂ ਇਹੋ ਜਿਹੀ ਗੱਲ, ਕਿਸੇ ਨੂੰ ਨਹੀਂ ਕਰਨੀ ਚਾਹੀਦੀ ਸਿਆਸਤ। ਜਿਹੜੇ ਸਿਆਸਤ ਕਰਦੇ ਆ ਦੋਖੀ ਹੈ, ਕਿਉਂਕਿ ਉਹਨੇ ਦਿਲ 'ਚੋਂ ਦਰਦ ਨਹੀਂ।
ਪੰਜਾਬ ਦੀਆਂ ਚੋਣਾਂ ਦੌਰਾਨ ਇੱਕ ਵਾਰ ਫਿਰ ਤੋਂ ਬੇਅਦਬੀਆਂ ਦਾ ਮਾਮਲਾ ਗਰਮਾਉਂਦਾ ਵਿਖਾਈ ਦੇ ਰਿਹਾ ਹੈ। ਸ੍ਰੀ ਦਰਬਾਰ ਸਾਹਿਬ ਵਿੱਚ ਹੋਈ ਬੇਅਦਬੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਵਾਲ ਖੜ੍ਹੇ ਕੀਤੇ। ਉਹਨਾਂ ਕਿਹਾ ਕਿ ਬੇਅਦਬੀ ਦੇ ਮੁੱਦੇ ਤੇ ਕਾਂਗਰਸ ਨੇ ਪੰਜ ਸਾਲ ਸਿਰਫ ਸਿਆਸਤ ਹੀ ਕੀਤੀ ਹੈ ਅਤੇ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਦਾ ਮਕਸਦ ਬਾਦਲ ਪਰਿਵਾਰ ਨੂੰ ਝੂਠਾ ਫਸਾਉਣਾ ਸੀ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਅਰਦਾਸ ਬੇਨਤੀਆਂ ਕਰਨ ਵਾਸਤੇ ਆਇਆ। ਪਿਛਲੇ ਪੰਜ ਸੱਤ ਸਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀਆਂ ਹੋਈਆਂ। ਮੈਂ ਅੱਜ ਇੱਥੇ ਅਰਦਾਸ ਬੇਨਤੀ ਕੀਤੀ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਤੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ, ਉਹਨਾਂ ਨੂੰ ਜ਼ਿੰਦਗੀ 'ਚ ਵੀ ਉਹਨਾਂ ਦਾ ਕੱਖ ਨਾ ਰਹੇ ਤੇ ਹੁਣ ਮੈਦਾਨੇ ਜੰਗ ਵੀ ਇਲੈਕਸ਼ਨ 'ਚ ਉਹਨਾਂ ਦਾ ਕੱਖ ਨਾ ਰਹੇ, ਜਿਨ੍ਹਾਂ ਨੇ ਵੀ ਕੀਤੀ ਹੈ। ਪਿਛਲੇ ਪੰਜ ਸੱਤ ਸਾਲ ਆ ਜਿਹੜੇ ਪਾਰਟੀਆਂ ਹੈ, ਲੋਕ ਹੈ, ਇਕੱਲੇ ਸਿਆਸਤ ਕਰਦੇ ਰਹੇ। ਇਹਨਾਂ ਦੇ ਨਿਸ਼ਾਨਾ ਗੁਰੂ ਦੇ ਦੋਸ਼ੀਆਂ ਨੂੰ ਫੜਨਾ ਨਹੀਂ, ਇਹਨਾਂ ਦਾ ਨਿਸ਼ਾਨਾ ਸੀ ਕਿਵੇਂ ਨਾ ਕਿਵੇਂ ਨਹੀਂ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਉਹਦਾ ਡੀਐਨਏ ਲੈ ਡੀਐਨਏ ਲੈ ਕੇ ਕਿੱਥੋਂ ਆਇਆ, ਕਿਵੇਂ ਆਇਆ, ਉਹਦੇ ਮਗਰ ਕੌਣ ਆ, ਪਰਿਵਾਰ ਕਿਆ, ਕਿਹੜੇ ਜ਼ਿਲ੍ਹੇ। ਕੋਈ ਅਰਦਾਸ ਕੀਤੀ ਜਿਹੜੇ ਬੰਦਿਆਂ ਨੇ ਸਿਆਸਤ ਕੀਤੀ ਹੈ, ਪੋਲੀਟੀਕਲ ਸਿਆਸਤ ਦੇਣਗੇ। ਇਹ ਆ ਕੋਈ ਜਦੋਂ ਇਹਨਾਂ ਦੀਆਂ ਜਿਹਨੇ ਵੀ ਕੀਤੀ ਹੈ ਬੇਅਦਬੀ, ਉਹਦੇ ਪਰਿਵਾਰ ਦਾ ਕੱਖ ਨਾ ਰਹੇ। ਜੇ ਉਹ ਸਿਆਸੀ ਪਾਰਟੀ ਹੈ, ਉਹਦਾ ਸਿਆਸਤ 'ਚ ਵੀ ਕੱਖ ਨਾ ਰਹੇ। ਜਿਨ੍ਹਾਂ ਨੇ ਸਿਆਸਤ ਕੀਤੀ ਹੈ ਉਹਨਾਂ ਦਾ ਵੀ ਕੋਈ ਕੱਖ ਨਾ ਰਹੇ, ਨਾ ਪਾਰਟੀ ਦਾ ਕੱਖ ਰਹੇ, ਨਾ ਉਹਨਾਂ ਦਾ ਕੋਈ ਇਲੈਕਸ਼ਨ 'ਚ ਕੱਖ ਰਹੇ।
ਬਟ ਸੁਖਬੀਰ ਜੀ, ਬਟ ਜਿਹੜੀ ਤੁਸੀਂ ਸੀਬੀਆਈ ਨੂੰ ਕੇਸ ਦਿੱਤਾ ਸੀਗਾ, ਬਾਅਦ ਦੇ ਵਿੱਚ ਪੰਜਾਬ ਸਰਕਾਰ ਨੇ ਵਾਪਸ ਲੈ ਲਿਆ, ਇਹ ਅਹ, ਨਤੀਜੇ ਤੱਕ ਕਿਉਂ ਨਹੀਂ ਪਹੁੰਚ ਸਕਿਆ?
ਮੈਂ ਉਹੀ ਕਿਹਾ, ਮੈਂ ਉਹੀ ਅੱਜ ਅੱਜ ਮੈਂ ਇੰਨਾ ਹੀ ਕਹਿਣਾ ਚਾਹਣਾ ਮੈਂ ਇੰਨਾ ਹੀ ਕਹਿਣਾ ਚਾਹਣਾ ਅੱਜ ਮੈਂ ਤਾਈਓ ਮੈਂ ਅੱਜ ਅਰਦਾਸ ਬੇਨਤੀ ਕਰਕੇ ਆਇਆ ਕਿ ਮੈਂ ਕਿਹਾ ਆ ਜਿਹੜੀ ਗੁਰੂ ਘਰ ਦੇ ਉੱਤੇ ਬੇਅਦਬੀਆਂ ਦੇ ਉੱਤੇ ਜੇ ਕੋਈ ਸਿਆਸਤ ਕਰਦੇ ਲੋਕ, ਸਭ ਤੋਂ ਮਾੜੀ ਗੱਲ ਕਰਦੇ ਜਿਹੜੇ ਸਿਆਸਤ ਕਰਦੇ ਆ ਤੇ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਤੇ ਜਿਹੜੇ ਸਿਆਸਤ ਕਰਦੇ ਆ।
ਸੱਤ ਸਾਲ ਹੋ ਗਏ ਆ। ਤੇ ਤੁਹਾਡਾ ਵੀ ਟਰਮ ਸੀ।
ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਵਿੱਚ ਹੋਈਆਂ ਬੇਅਦਬੀਆਂ ਦੇ ਮਾਮਲੇ ਵਿੱਚ ਇਨਸਾਫ ਅਜੇ ਤੱਕ ਨਹੀਂ ਮਿਲਿਆ। ਕਾਂਗਰਸ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਮਾਮਲਿਆਂ 'ਚ ਇਨਸਾਫ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਅਜੇ ਤੱਕ ਦੋ ਹਜ਼ਾਰ ਪੰਦਰਾਂ 'ਚ ਹੋਈ ਬੇਅਦਬੀ ਦਾ ਨਾ ਤਾਂ ਇਨਸਾਫ ਮਿਲਿਆ ਅਤੇ ਨਾ ਹੀ ਬੇਅਦਬੀ ਦੀਆਂ ਘਟਨਾਵਾਂ ਹਾਲੇ ਤੱਕ ਰੁਕੀਆਂ ਨੇ। ਸਿਰਫ ਸਰਕਾਰ ਦੀ ਕਾਰਜਕਾਲ ਬਿਆਨਬਾਜ਼ੀ ਜ਼ਿਆਦਾ ਨਜ਼ਰ ਆਈ। Bureau report, D five channel Punjabi.
D five Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ ਡਾਟ ਕਾਮ, ਕਾਨੂੰਨ ਜਾਇਦਾਦ ਦਾ।